ਆਂਡੇ ਮੀਟ ਦੇ ਢੂਏ 'ਚ ਵੜੇ ਨਾ, ਮੈਂ ਉਹਨਾਂ ਨੂੰ ਬੇਨਤੀ ਕਰਦਾ, ਤੁਹਾਡੇ ਅਗਾੜੀ ਜੋੜੇ ਹੱਥ, ਤੁਸੀਂ ਖਾ ਲਓ ਆਂਡੇ ਤਕੜੇ ਹੋ ਕੇ, ਖਾ ਲਓ ਬੱਕਰੇ ਜਿੰਨੇ ਖਾਧੇ ਜਾਂਦੇ ਆ, ਪੀ ਲਓ ਸੁੱਖਾ ਰੱਜ ਕੇ ਜਿੰਨਾ ਪੀਤਾ ਜਾਂਦਾ ਉਹ, ਪਰ ਯਾਰ ਕਰੋ ਕੁਝ ਪੰਜਾਬ ਵਾਸਤੇ। ਅੱਜ ਤੁਹਾਡੇ ਇਸ
ਝਟਕਾ ਪ੍ਰਵਾਨ ਨਹੀਂ?
ਬਾਈ ਪ੍ਰਵਾਨ ਸੀ ਉਦੋਂ, ਮਜਬੂਰੀ ਸੀ ਇੱਕ। ਜੰਗਲਾਂ ਦੇ ਵਿੱਚ ਕਿਹੜੀ ਦੱਸੋ ਮੈਨੂੰ ਦੁਕਾਨ ਸੀ ਸਾਡੇ ਕੋਲ, ਕਿਹੜਾ ਫਰੂਟ ਸੀ ਸਾਡੇ ਕੋਲ, ਕਿਹੜੀ ਸਬਜ਼ੀ ਸਾਡੇ ਕੋਲ, ਕਿੱਥੇ ਅੱਗ ਬਾਲਣ ਦਿੰਦੇ ਸਾਨੂੰ? ਅਸੀਂ ਲੁੱਕ ਕੇ ਦਿਨ ਕੱਟਦੇ ਸੀ। ਉਹ ਤੇ ਫਿਰ ਕੱਚਾ ਮਾਸ ਵੀ ਖਾਂਦੇ ਰਹੇ। ਇਹ ਖਾਣ ਕੱਚਾ ਮਾਸ, ਉਹਨਾਂ ਨੂੰ ਭੁੰਨਣ ਕਿੱਥੇ ਦਿੰਦੇ ਸੀ? ਉਹਨਾਂ ਕੋਲ ਇੱਕੋ ਹੀ ਖੇਸੀ ਹੁੰਦੀ ਸੀ, ਉਹ ਘੋੜੇ ਦੀ ਕਾਠੀ ਤੇ ਪਾ ਲੈਂਦੇ, ਉਹਦੀ ਬੁੱਕਲ ਮਾਰ ਲੈਂਦੇ ਸੀ। ਤੇ ਹੁਣ ਦੱਸੋ ਮੈਨੂੰ, ਇਹਨਾਂ ਕੋਲ ਤੇ ਛੱਤੀ ਛੱਤੀ ਪਦਾਰਥ ਪਏ ਆ, ਰੰਗ ਬਰੰਗੇ ਵਸਤਰ ਪਏ ਆ, ਇਹਨਾਂ ਨੂੰ ਕਿਹੜੀ ਠੰਡ ਲੱਗਣ ਡਈ ਆ? ਇਹ ਨੜਿਨਵੇਂ ਪਰਸੈਂਟ ਚੈੱਕ ਕਰ ਲਿਓ ਜਾ ਕੇ, ਇਹਨਾਂ ਨੂੰ ਲੀਵਰ ਫੈਟੀ ਹੋਊਗੀ, ਜਿੰਨੇ ਬੰਦੇ ਮਾਸ ਖਾਂਦੇ ਵੱਧ ਤੋਂ ਵੱਧ, ਠੀਕ ਆ। ਫਿਰ ਜੇ ਮੰਨ ਲਓ ਝਟਕਾ ਪ੍ਰਵਾਨ, ਇਹਨਾਂ ਨੇ ਕਿਹਾ ਵੀ ਝਟਕਾ ਪ੍ਰਵਾਨ ਆ, ਫਿਰ ਝਟਕਾ ਤੇ ਪੰਗਤ ਦੇ ਵਿੱਚ ਪ੍ਰਵਾਨ ਹੋਣਾ ਚਾਹੀਦਾ ਨਾ। ਜਿੱਥੇ ਨਿਹੰਗ ਸਿੰਘ ਛਾਉਣੀਆਂ 'ਚ ਰਹਿੰਦੇ ਆ, ਉੱਥੇ ਅਰਦਾਸਾਂ ਕਰਕੇ ਚੰਡੀ ਦੀ ਵਾਰ ਪੜ੍ਹ ਕੇ ਝਟਕਿਆ ਜਾਂਦਾ ਏ। ਪਰ ਮੇਰਾ ਦਿਲ ਇਹ ਗੱਲ ਦੀ ਗਵਾਹੀ ਭਰਦਾ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਇਸ ਜਦੋਂ ਅਕਾਲ ਪੁਰਖ ਦੇ ਨਾਲ ਸਾਨੂੰ ਗੁਰੂ ਗ੍ਰੰਥ ਸਾਹਿਬ ਨਾਲ ਜੋੜ ਦਿੱਤਾ, ਤੇ ਫਿਰ ਤੇ ਮਹਾਰਾਜ ਨੇ ਕਿਤੇ ਆਗਿਆ ਨਹੀਂ ਕੀਤੀ ਵੀ ਤੁਸੀਂ ਮਤਲਬ ਕਿ ਜਾ ਕੇ ਬੱਕਰਾ ਵੱਢ ਕੇ ਖਾ ਲਓ। ਫਿਰ ਤੇ ਕਿਤੇ ਨਹੀਂ ਨਾ ਕਿਹਾ। ਬੰਦਾ ਸਿੰਘ ਬਹਾਦਰ ਜਦੋਂ ਤੁਰਿਆ ਪੰਜਾਬ ਦੀ ਧਰਤੀ ਵੱਲ ਨੂੰ, ਇਹਦਾ ਮਤਲਬ ਬੰਦਾ ਸਿੰਘ ਬਹਾਦਰ ਤੇ ਫਿਰ ਤੇ ਇੱਕ ਸ਼ੁੱਧ ਵੈਸ਼- ਵੈਸ਼ਨੂੰ ਸਾਧੂ ਸੀ, ਤੇ ਉਹ ਤੋਂ ਸਿੰਘ ਸੱਜ ਕੇ ਆਇਆ, ਉਹ ਤੇ ਫਿਰ ਰਾਹ 'ਚ ਬੱਕਰੇ ਹੀ ਖਾਂਦਾ ਆਇਆ ਹੋਣਾ। ਬੱਕਰੇ ਖਾਣ ਦੇ ਨਾਲ ਜੰਗ ਨਹੀਂ ਲੜਿਆ ਜਾਂਦਾ। ਜਜ਼ਬੇ ਜਜ਼ਬਾਤ ਹੋਣੇ ਚਾਹੀਦੇ ਆ। ਜੇ ਤੁਹਾਡੇ ਅੰਦਰ ਜਜ਼ਬਾਤ ਆ, ਤੁਹਾਡੇ ਅੰਦਰ ਦਇਆ ਵਾ, ਤੇ ਤੁਹਾਡੇ ਅੰਦਰ ਧਰਮ ਆ। ਜੇ ਤੁਹਾਡੇ ਅੰਦਰ ਧਰਮ ਆ ਤੇ ਤੁਸੀਂ ਮੌਤ ਦੀ ਪਰਵਾਹ ਨਹੀਂ ਕਰੋਗੇ, ਤੁਸੀਂ ਸੱਚ ਬੋਲੋਗੇ, ਭਾਵੇਂ ਦੁਨੀਆ ਤੁਹਾਡੀ ਦੁਸ਼ਮਣ ਹੋ ਜੇ। ਜਿਹੜੀ ਗੱਲ ਬੱਕਰੇ ਖਾਣੇ, ਆਂਡੇ ਖਾਣੇ, ਸ਼ਰਾਬਾਂ ਪੀਣੀਆਂ, ਇੱਕ ਜੀਭ ਦਾ ਸਵਾਦ ਆ। ਮੈਂ ਸੁੱਖੇ ਨੂੰ ਇਹ ਗੱਲ ਕਹਿੰਦਾ, ਸੁੱਖਾ ਮਾੜਾ ਨਹੀਂ ਆ। ਸੁੱਖਾ ਕਿਸ ਟਾਈਮ ਸਾਡੇ ਪੇਨ ਕਿਲਰ ਦਾ ਕੰਮ ਕਰਦਾ ਸੀ। ਜਦੋਂ ਅਸੀਂ ਜੰਗ ਯੁੱਧ ਕਰਦੇ ਸੀ, ਸਾਡੇ ਫੱਟ ਲੱਗ ਜਾਣਾ ਤੇ ਉਹਦਾ ਗੁੱਦਾ ਜਿਹੜਾ ਉਹਦੇ ਤੇ ਲਾ ਦੇਣਾ, ਉਹ ਰਾਤੋਂ ਰਾਤ ਜ਼ਖਮ ਜਿਹੜਾ ਸੁੱਕ ਜਾਂਦਾ ਸੀ, ਤੇ ਜਿਹੜਾ ਲੀਕੁਇਡ ਸੀ ਉਹਨੂੰ ਇੱਕ ਪੇਨ ਕਿਲਰ ਦੇ ਤੌਰ ਤੇ ਯੂਜ਼ ਕੀਤਾ ਜਾਂਦਾ ਸੀ। ਅੱਜ ਮੈਨੂੰ ਦੱਸੋ ਕਿਹੜੇ ਫੱਟ ਲੱਗੇ ਆ, ਕਿਹੜਾ ਜੰਗ ਲੱਗਾ ਵੀ ਉੱਥੇ ਜੱਸਾ ਸਿੰਘ ਆਹਲੂਵਾਲੀਏ ਦੇ ਚੌਂਹਠ ਫੱਟ ਲੱਗੇ ਆ ਤੇ ਉਹਦੇ ਗੁੱਦਾ ਲਾਉਣਾ ਰਗੜਾ ਲਾ ਕੇ? ਦੱਸੋ ਮੈਨੂੰ। ਅੱਜ ਸਿਰਫ ਆਪਣੇ ਮਸਤੀ ਵਾਸਤੇ। ਫਿਰ ਜਿਹੜੇ ਹੁਣ ਨੜਿਨਵੇਂ ਪਰਸੈਂਟ ਲੋਕ ਇੱਦਾਂ ਦੇ ਵੀ ਆ, ਮੈਂ ਹੁਣ ਇਹ ਗੱਲਾਂ ਜਿਹੜੀਆਂ ਤੁਹਾਨੂੰ ਕਹਿ ਰਿਹਾ, ਸ਼ਰਾਬ ਪੀਂਦੇ ਲੋਕ ਪੰਜ ਵਜੇ ਤੋਂ ਬਾਅਦ ਬਾਬੇ ਵੇਖਿਓ ਕਿੰਨੇ ਕੁ ਤੁਹਾਨੂੰ ਮਿਲਦੇ ਬਾਹਰ। ਮੈਨੂੰ ਬੜਿਆਂ ਦੇ ਫੋਨ ਆਉਂਦੇ, ਤੁਸੀਂ ਬਾਬਾ ਜੀ ਆਹ ਗੱਲਾਂ ਨਾ ਕਰਿਆ ਕਰੋ। ਮੈਂ ਭਾਵੇਂ ਰਾਤ ਦੇ ਇੱਕ ਵਜੇ ਚੈੱਕ ਕਰ ਲਓ, ਇੱਦਾਂ ਮਿਲੂੰਗਾ ਤੁਹਾਨੂੰ। ਨਾ ਅੱਜ ਤੱਕ ਅਸੀਂ ਇਹਨਾਂ ਚੀਜ਼ਾਂ ਨੂੰ ਮੂੰਹ ਲਾਇਆ ਤੇ ਨਾ ਲਾਵਾਂਗੇ। ਮਹਾਰਾਜ ਨੇ ਇਹ ਬੱਜਰ ਕੁਰਹਿਤਾਂ ਸਾਡੇ ਵਾਸਤੇ ਬਹੁਤ ਵੱਡੀਆਂ। ਜੇ ਅਸੀਂ ਪੰਥ ਦੇ ਸੇਵਾਦਾਰ ਹਾਂ, ਪੰਥ ਦੀ ਸੇਵਾ ਕਰੋ। ਉਹ ਤੇ ਸੇਵਾ ਤੇ ਫਿਰ ਭੋਰਿਆਂ 'ਚ ਵੜ ਕੇ ਤੇ ਸੇਵਾ ਨਹੀਂ ਨਾ ਹੋਣੀ।
ਭੋਰਿਆਂ ਚੋਂ ਬਾਹਰ ਨਿਕਲਣਾ ਪੈਣਾ। ਜੇ ਹੁਣ ਪੰਛੀ ਆਲ੍ਹਣੇ 'ਚ ਬੈਠਾ ਰਵੇ ਤੇ ਆਪਣੇ ਬੱਚਿਆਂ ਦੇ ਮੂੰਹ 'ਚ ਲਿਆ ਕੇ ਵੋਟਾਂ ਦੇ ਕੀ ਪਾਊਗਾ ਉਹ? ਉਹਨੂੰ ਆਜ਼ਾਦ ਪਿੰਜਰੇ ਪਿੰਜਰੇ 'ਚੋਂ ਬਾਹਰ ਨਿਕਲਣਾ ਪੈਣਾ, ਆਲ੍ਹਣੇ 'ਚੋਂ ਵੀ ਬਾਹਰ ਨਿਕਲਣਾ ਪੈਣਾ। ਉਹਨੂੰ ਆਜ਼ਾਦੀ ਦੀ ਹਵਾ ਦਾ ਨਿੱਘ ਆਨੰਦ ਮਾਣਨਾ ਚਾਹੀਦਾ। ਤੇ ਜਿੱਦਣ ਉਹ ਆਨੰਦ ਮਾਣਨਗੇ, ਆਜ਼ਾਦੀ ਦੀ ਗੱਲਬਾਤ 'ਤੇ ਆਉਣਗੇ ਨਾ, ਤੇ ਮੇਰੀ ਪਹਿਲਾਂ ਇੱਕ ਗੱਲ ਧਿਆਨ ਨਾਲ ਨੋਟ ਕਰ ਲਿਓ ਕੰਵਰ ਸਾਹਿਬ, ਸਭ ਤੋਂ ਵੱਧ ਛਾਪੇ ਛਾਉਣੀਆਂ ਤੇ ਵੱਜਣੇ ਆ। ਸ਼ਰਾਬ ਛਾਉਣੀਆਂ ਤੋਂ ਤੁਹਾਨੂੰ ਮਿਲਣੀ ਆ, ਭੁੱਕੀ ਇਹਨਾਂ ਤੋਂ ਮਿਲਣੀ ਆ, ਫੀਮ ਇਹਨਾਂ ਤੋਂ ਮਿਲਣੀ ਆ। ਇਹ ਗੱਲਾਂ ਬੜੀਆਂ ਕੋਰੀਆਂ ਜੇ। ਜਦੋਂ ਨਿਹੰਗ ਸਿੰਘ ਨੇ ਗੁੱਟ ਵੱਢਿਆ ਸੀ, ਤੁਹਾਨੂੰ ਪਤਾ ਇਸ ਗੱਲ ਦਾ? ਸਭ ਤੋਂ ਪਹਿਲਾਂ ਨਿਹੰਗ ਸਿੰਘਾਂ ਨੇ ਹੱਥ ਖੜ੍ਹੇ ਕਰਤੇ, ਇਹ ਸਾਡਾ ਨਹੀਂ, ਇਹ ਸਾਡਾ ਨਹੀਂ, ਇਹ ਸਾਡਾ ਨਹੀਂ। ਤੇ ਉਦੋਂ ਮੈਂ ਕਿਹਾ ਸੀ, ਮੈਂ ਕਿਹਾ ਇਹ ਤੁਹਾਡਾ ਹੋ ਵੀ ਨਹੀਂ ਸਕਦਾ। ਮੈਂ ਕਿਹਾ ਤੁਸੀਂ ਨਕਲੀ, ਇਹ ਅਸਲੀ ਹੈ। ਇਹਨਾਂ ਨੇ ਬਾਣੇ ਦੀ ਲਾਜਪਤ ਵਾਸਤੇ ਆਪਣਾ ਜੀਵਨ ਦਾਅ 'ਤੇ ਲਾ ਤਾ। ਕਿੰਨੇ ਸਾਲ ਹੋ ਚੱਲੇ ਜੇਲ੍ਹ ਦੇ ਵਿੱਚ ਆ, ਕੋਈ ਜਥੇਬੰਦੀ ਬੋਲੀ? ਕੋਈ ਮਗਰ ਖੜਿਆ ਉਹਨਾਂ ਦੇ? ਕੋਈ ਨਹੀਂ ਖੜਿਆ, ਕਿਸੇ ਨੇ ਨਹੀਂ ਖੜਨਾ। ਉਹਦੀ ਮੇਰੀ ਪੇਸ਼ੀ ਹੈ ਕੱਲ੍ਹ ਨੂੰ ਬਾਰਾਂ ਬਾਰਾਂ ਮਾਰਚ ਦੀ, ਕੱਲ੍ਹ ਦੀ ਪੇਸ਼, ਕੱਲ੍ਹ ਨੂੰ ਮੇਰੀ ਪੇਸ਼ੀ ਆ ਉਸੇ ਕੇਸ ਦੀ। ਤੇ ਲੋਕ ਕਹਿੰਦੇ ਤੁਸੀਂ ਪੰਥ ਲਈ ਕੀਤਾ ਕੀ? ਅਸੀਂ ਆਵਾਜ਼ ਬੁਲੰਦ ਕੀਤੀ ਆ, ਸਮੇਂ-ਸਮੇਂ ਤੇ ਖੜ੍ਹੇ ਆ ਤੇ ਖੜ੍ਹਦੇ ਰਵਾਂਗੇ। ਜਦੋਂ ਆ ਬਾਣੇ 'ਚ ਆ ਗਏ, ਜੀਵਨ ਸਾਡਾ ਨਹੀਂ ਰਹਿ ਗਿਆ, ਇਹ ਮਹਾਰਾਜ ਦਾ ਵਾ। ਤੇ ਸਵੇਰੇ ਉੱਠਦਿਆਂ ਇਹ ਕਹੀਦਾ, ਮਹਾਰਾਜ ਉਹ ਸੇਵਾ ਬਖਸ਼ੀ ਜਿਹਦੇ 'ਚ ਤੇਰੀ ਜਿੱਤ ਹੋਵੇ, ਉਹ ਸੇਵਾ ਬਖਸ਼ੀ ਜਿਹਦੇ 'ਚ ਫਤਿਹ ਹੋਈਏ, ਕਿਉਂਕਿ ਸਾਡੀ ਹਾਰ ਨਹੀਂ ਆ। ਜੇ ਅੱਜ ਪੰਥ ਨਹੀਂ ਨਾ ਖੜਦਾ ਤੇ ਹਾਰ ਮੇਰੀ ਨਹੀਂ, ਪੰਥ ਦੀ ਹਾਰ ਆ। ਠੀਕ ਹੈ। ਅੱਜ ਦੇ ਸਮੇਂ ਦੇ ਵਿੱਚ ਤੁਸੀਂ ਅਕਾਲ ਤਖਤ ਸਾਹਿਬ ਦੇ ਹਾਲਾਤ ਵੇਖ ਲਓ, ਬੰਦਾ ਐਂ ਬਦਲਦੇ ਜਿੱਦਾਂ ਬੰਦਾ ਰਾਤ ਨਹਾਉਣ ਲੱਗਿਆ ਕਛਹਿਰਾ ਬਦਲਦਾ। ਜਥੇਦਾਰ ਪੰਥ ਪੰਥ ਪ੍ਰਵਾਨਿਤ ਹੁੰਦਾ ਸੀ, ਪੰਥ ਜੈਕਾਰੇ ਛੱਡਦਾ ਸੀ, ਜਥੇਬੰਦੀਆਂ ਇਕੱਠੀਆਂ ਹੁੰਦੀਆਂ ਸੀ ਜਦੋਂ ਜਥੇਦਾਰ ਨੂੰ ਥਾਪਿਆ ਜਾਂਦਾ ਸੀ। ਕਦੇ ਸਮਾਂ ਸੀ ਅਕਾਲੀ ਬਾਬਾ ਫੂਲਾ ਸਿੰਘ, ਜਦੋਂ ਬਾਬਾ ਨੈਣਾ ਸਿੰਘ ਨੇ ਆਖਿਆ ਵੀ ਸਿੰਘ ਸਾਹਿਬ ਬਣਾ ਦਿਓ, ਜਥੇਦਾਰ ਬਣਾ ਦਿਓ ਇਹਨੂੰ ਅਕਾਲ ਤਖਤ ਸਾਹਿਬ ਦਾ, ਤੇ ਉਦੋਂ ਤਲਵਾਰਾਂ ਦੀ ਛਾਂ ਕੀਤੀ ਗਈ।
ਹੁਣ ਰਾਤੀ ਤਿੰਨ ਵਜੇ ਬਣ ਜਾਣਾ।
ਹੈਂ, ਉਹ ਤਿੰਨ ਵਜੇ ਫਿਰ ਜਦੋਂ ਰਾਤ ਨੂੰ ਜਾਮ ਦੀ ਛਾਂ ਕਰ ਦਿੱਤੀ, ਵੇਖੋ ਸ਼ਰਾਬ ਤੇ ਕਬਾਬ, ਤੇ ਫਿਰ ਆਪ ਹੀ ਇਕੱਠੇ ਹੋ ਜਾਂਦੇ ਨਵਾਬ। ਉੱਥੇ ਪੰਥ ਦੀ ਤੇ ਗੱਲ ਹੀ ਨਹੀਂ। ਵੇਖੋ ਜਿਹੜੇ ਅੱਜ ਜਥੇਦਾਰ ਉਹਨਾਂ ਨੇ ਲਾਹ ਤੇ ਆ, ਮੈਂ ਉਹ ਇੱਕ ਬਹੁਤ ਵਿਦਵਾਨ ਬੰਦੇ ਆ, ਪਰ ਮੈਂ ਕਿਸੇ ਹੱਦ ਤੱਕ ਮੈਂ ਗਿਆਨੀ ਹਰਪ੍ਰੀਤ ਸਿੰਘ ਤੇ ਵੀ ਇੱਕ ਟਿੱਪਣੀ ਕਰਨਾ ਚਾਹੁੰਦਾ, ਵੈਸੇ ਚਲੋ ਸਤਿਕਾਰਯੋਗ ਆ, ਵੀ ਜਦੋਂ ਤੁਸੀਂ ਅਕਾਲ ਤਖਤ ਦਾ ਜਥੇਦਾਰ ਸੀ ਉਦੋਂ ਤੁਹਾਡੀ ਜ਼ਬਾਨ ਬੰਦ ਕਿਉਂ ਸੀ? ਉਦੋਂ ਤੁਹਾਡੀ ਜ਼ਬਾਨ ਕਿਉਂ ਨਹੀਂ ਖੁੱਲੀ? ਅੱਜ ਤੁਸੀਂ ਕਹਿ ਰਹੇ ਆ ਵੀ ਜਿਹੜੇ ਸੁਖਬੀਰ ਬਾਦਲ ਹੋਣੀ ਸਾਰੇ ਨਕਲੀ ਆ, ਇਹਨਾਂ ਨੂੰ ਪੰਥ ਚੋਂ ਛੇਕ ਦਿਓ। ਜਿੱਦਣ ਤੁਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ ਉਦਣ ਮੈਨੂੰ ਬਲੈਕ ਲਿਸਟ ਕੀਤਾ ਗਿਆ, ਉਦਣ ਤੁਹਾਡੀ ਜ਼ਬਾਨ ਕਿਉਂ ਨਹੀਂ ਚੱਲੀ? ਉਦਣ ਤੁਸੀਂ ਕਿਉਂ ਨਹੀਂ ਕਿਹਾ ਵੀ ਪੰਥ ਦਾ ਵਿਕਾਸ ਹੋਣਾ ਚਾਹੀਦਾ? ਮੈਂ ਕੀ ਮੰਗਿਆ ਅਕਾਲ ਤਖਤ ਸਾਹਿਬ ਤੋਂ? ਮੈਂ ਇਹੋ ਕਿਹਾ ਸੀ, ਇੱਕ ਆਵਾਜ਼ ਬੁਲੰਦ ਕਰੋ ਵੀ ਅਕਾਲ ਤਖਤ ਸਾਹਿਬ ਜਿੱਦਾਂ ਜੈਕਾਰੇ ਛੱਡਦੇ, ਇੱਦਾਂ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਜੈਕਾਰੇ ਮੁੜ ਤੋਂ ਛੱਡੇ ਜਾਣ।
ਦੂਸਰਾ ਕੀ ਸੀ ਵੀ ਡੇਢ ਅਰਬ ਤੋਂ ਵੱਧ ਜਿਹੜੀ ਇਨਕਮ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਗੋਲਕ ਆ, ਉਹਨੂੰ ਪੰਜਾਬ ਦੇ ਵਿਕਾਸ ਵਾਸਤੇ ਲਾਓ। ਕਿਸੇ ਨੂੰ ਕਹਿਣ ਦੀ ਲੋੜ ਨਹੀਂ ਵੀ ਤੁਸੀਂ ਸਿੰਘ ਬਣ ਜਾਓ, ਉਹਦਾ ਸਾਰੇ ਦਾ ਸਾਰਾ ਪਰਿਵਾਰ ਆਪਣੇ ਆਪ ਹੀ ਤੁਰ ਪੈਣਾ। ਜਦੋਂ ਘਰਾਂ 'ਚ ਰੋਟੀਆਂ ਪੱਕਣ ਲੱਗ ਪਈਆਂ, ਗੁਰੂ ਨਾਲ ਬਾਣੀ ਨਾਲ ਜੁੜ ਪਿਆ ਨਾ ਬੰਦਾ, ਜਦੋਂ ਇੱਕ ਵਾਰੀ ਬਾਣੀ ਨਾਲ ਜੁੜ ਜਾਂਦਾ, ਬਾਅਦ 'ਚ ਭਾਵੇਂ ਭੁੱਖ ਆਵੇ, ਦੁੱਖ ਆਵੇ, ਸੁੱਖ ਆਵੇ, ਬੰਦਾ ਪਿੱਛੇ ਨਹੀਂ ਜੇ ਮੁੜਦਾ। ਅਸੀਂ ਪਹਿਲਾਂ ਮੰਨ ਲਓ ਕਲੀਨ ਸ਼ੇਪ ਸੀ, ਪੰਦਰਾਂ ਸਾਲ ਪਹਿਲਾਂ ਦੁਨੀਆ ਦੇ ਰੰਗ ਤਮਾਸ਼ੇ ਵੇਖ ਕੇ ਮੁੜੇ ਆ। ਅੱਜ ਸਾਨੂੰ ਕੋਈ ਵਾਪਸ ਨਹੀਂ ਮੋੜ ਸਕਦਾ। ਅਗਾਂਹ ਨੂੰ ਜਾਵਾਂਗੇ, ਪਿਛਾਂਹ ਨੂੰ ਜਾਣ ਵਾਲਾ ਰਾਹ ਹੀ ਕੋਈ ਨਹੀਂ ਰਹਿ ਗਿਆ। ਤੁਹਾਨੂੰ ਇਸ ਗੱਲ ਦਾ ਪਤਾ ਹੋਊਗਾ, ਤੁਸੀਂ ਇੱਕ ਬਹੁਤ ਵਧੀਆ ਪੱਤਰਕਾਰ ਜੇ, ਬਹੁਤ ਪੜ੍ਹੇ ਲਿਖੇ ਜੇ। ਅਕਾਲ ਤਖਤ ਸਾਹਿਬ ਤੇ ਪਹਿਲਾ ਜਿਹੜਾ ਪੰਥ ਨੂੰ ਲੀਡਰ ਮਿਲਿਆ ਉਹ ਢਾਡੀ ਸੀ, ਤੇ ਢਾਡੀ ਨੂੰ ਹੀ ਹੁਕਮ ਲਾਇਆ ਸੀ ਮਹਾਰਾਜ ਨੇ ਵੀ ਤੂੰ ਸੱਚ ਦਾ ਉਪਦੇਸ਼ ਕਰਨਾ, ਤੇ ਢਾਡੀ ਦਾ ਹੀ ਕੰਮ ਆ ਸੁੱਤਿਆਂ ਨੂੰ ਜਗਾਉਣਾ, ਤੇ ਢਾਡੀ ਦਾ ਕੰਮ ਹੀ ਆ ਵੀ ਜਿਹੜੇ ਗੁੰਮਰਾਹ ਹੋ ਚੁੱਕੇ ਲੋਕ ਆ ਉਹਨਾਂ ਦੀਆਂ ਬਿਰਤੀਆਂ ਨੂੰ ਇਕਾਗਰ ਕਰਕੇ ਤੇ ਸਤਿਗੁਰਾਂ ਦੇ ਨਾਲ ਜੋੜਨਾ। ਤੇ ਪਖੰਡਵਾਦ ਦੇ ਵਰਖਲਾਫ ਆਵਾਜ਼ ਸਾਡੇ ਬਾਬੇ ਨਾਨਕ ਨੇ ਵੀ ਚੁੱਕੀ ਸੀ। ਅਸੀਂ ਉਹਦੇ ਪੋਤੇ ਹਾਂ, ਅਸੀਂ ਆਵਾਜ਼ ਬੁਲੰਦ ਕਰਦੇ ਰਵਾਂਗੇ।
ਪੈਸੇ ਦਾ ਮਸਲਾ ਤਾਂ ਨਹੀਂ? ਕਿਉਂਕਿ ਜਿਨ੍ਹਾਂ ਕੋਲ ਪੈਸੇ ਹੁੰਦੇ ਬਾਬਾ ਮਾਨ ਸਿੰਘ ਉਹਨੂੰ ਹੀ ਟਾਰਗੇਟ ਕਰਦਾ। ਭਾਵੇਂ ਮੈਂ ਦੋ ਨਾਮ ਪਹਿਲਾਂ ਹੀ ਲੈ ਦਿੱਤੇ ਆ, ਹੁਣ ਬੰਟੀ ਬਾਬੇ ਦੀ ਗੱਲ ਕਰਦੇ ਆ ਤੇ ਦੂਜੇ ਪਾਸੇ ਜੇ ਕੁੱਲੜ ਪੀਜੇ ਵਾਲੇ ਦੀ ਗੱਲ ਕਰਦੇ ਆ, ਕਹਿੰਦੇ ਉਹਨਾਂ ਕੋਲ ਵੀ ਪੈਸਾ ਸੀਗਾ। ਕੀ ਗੱਲ, ਪੈਸੇ ਦੀ ਕੋਈ ਗੱਲਬਾਤ ਤਾਂ ਨਹੀਂ ਚੱਲਦੀ?
ਜਿਹੜੀ ਪੈਸੇ ਦੀ ਗੱਲ ਹੈ ਨਾ, ਵੇਖੋ, ਖਰੀਦਣ ਵਾਲਾ ਦੁਨੀਆ ਤੇ ਅਜੇ ਤੱਕ ਪੈਦਾ ਨਹੀਂ ਹੋਇਆ, ਕਿਉਂਕਿ ਮੈਂ ਖੁਦ ਪੈਸਾ ਮਹਾਰਾਜ ਦੀ ਕਿਰਪਾ ਨਾਲ ਵਾਧੂ ਕਮਾਉਣਾ। ਮੈਂ ਪ੍ਰੋਗਰਾਮ ਪੰਜਾਹ ਹਜ਼ਾਰ ਰੁਪਈਆ ਲੈਂਦਾ, ਇੱਕ ਲੱਖ ਵੀ ਲੈਂਦਾ, ਡੇਢ ਲੱਖ ਵੀ ਲੈਂਦਾ, ਦੋ ਲੱਖ ਵੀ ਲੈਂਦਾ ਜਦੋਂ ਦਿੱਲੀ ਬੰਬੇ ਵੱਲ ਜਾਂਦਾ। ਅਤੇ ਮਤਲਬ ਮੈਨੂੰ ਮਹਾਰਾਜ ਕੋਈ ਕਮੀ ਨਹੀਂ, ਮਹਾਰਾਜ ਦੀ ਕਿਰਪਾ ਨਾਲ ਬਹੁਤ ਕੁਛ ਦਿੱਤਾ। ਦੋ ਤਿੰਨ ਗੱਡੀਆਂ ਵੀ ਮੇਰੇ ਕੋਲ ਹੈਗੀਆਂ, ਅਤੇ ਮੈਨੂੰ ਤਾਂ ਪੈਸੇ ਮੰਗਣ ਦੀ ਤਾਂ ਲੋੜ ਪਵੇ ਜੇ ਬਹੁਤ ਵੱਡੀ ਲਾਲਸਾ ਹੋਵੇ ਮੈਨੂੰ। ਨਿਹੰਗ ਸਿੰਘ ਨੂੰ ਇਹ ਹੁੰਦਾ ਦੋ ਟਾਈਮ ਦਾ ਪ੍ਰਸ਼ਾਦਾ, ਚੰਗੇ ਬਸਤਰ, ਚੰਗੇ ਵਿਚਾਰਾਂ ਵਾਲਾ ਸੱਜਣ, ਅਤੇ ਰੱਬ ਦਾ ਗੁਣਗਾਨ ਹੀ ਕਰਦਾ ਸਾਰੀ ਦਿਹਾੜੀ ਉਹ, ਠੀਕ ਹੈ। ਅਤੇ ਉਹ ਭਾਵੇਂ ਦੁਨੀਆ ਉਹਨੂੰ ਮਾਰਨ ਵਾਸਤੇ ਵਿਉਂਤਾਂ ਬੁਣਦੀ ਹੋਵੇ ਅਤੇ ਉਹ ਅਰਦਾਸ ਇਹੋ ਕਰਦਾ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਅਸੀਂ ਸਰਬੱਤ ਦਾ ਭਲਾ ਮੰਗਿਆ। ਪੈਸਾ ਕੁੱਲੜ ਪੀਜੇ ਵਾਲਿਆਂ ਕੋਲ ਕਾਹਦਾ ਪੈਸਾ ਦੱਸੋ ਮੈਨੂੰ? ਆਪਣੀਆਂ ਬੁੜੀਆਂ ਨੰਗੀਆਂ ਕਰ ਕਰਕੇ ਨੀਲੀਆਂ ਫਿਲਮਾਂ ਬਣਾ ਬਣਾ ਕੇ ਉਹਨਾਂ ਨੇ ਪੈਸਾ ਕਮਾਇਆ, ਉਹਨਾਂ ਨੇ ਕਿਹੜਾ ਹਲ ਵਾਹਿਆ? ਅਸੀਂ ਤਾਂ ਮਿਹਨਤ ਕਰਕੇ ਬਣਾਉਂਦੇ ਹਾਂ, ਖੂਨ ਪਸੀਨੇ ਦੀ ਕਮਾਈ ਜਿਹੜੀ ਨਾ ਅਸਲੀ। ਇੱਕ ਦੀਵਾ ਜਦੋਂ ਬਲਦਾ, ਦੀਵੇ ਦੇ ਵਿੱਚ ਤੁਸੀਂ ਤੇਲ ਪਾ ਦਿਓ, ਦੀਵੇ ਦੇ ਵਿੱਚ ਤੁਸੀਂ ਘਿਓ ਪਾ ਦਿਓ।
ਕੰਮ ਕਰਕੇ ਵੀ ਪੈਸਾ ਕਮਾਇਆ ਉਹਨਾਂ ਨੇ ਪਹਿਲਾਂ, ਫੇਮਸ ਤਾਂ ਪਹਿਲਾਂ ਹੀ ਸੀਗੇ।
ਨਹੀਂ ਤੇ ਫਿਰ ਪਹਿਲਾਂ ਕਿਉਂ ਨਹੀਂ ਫੇਮਸ ਹੋ ਗਏ? ਪਹਿਲਾਂ ਕਿਉਂ ਨਹੀਂ ਉਹਨਾਂ ਕੋਲ ਪੈਸਾ ਆ ਗਿਆ? ਪਹਿਲਾਂ ਕਿਉਂ ਨਹੀਂ ਬਾਊਂਸਰ ਰੱਖ ਲਏ?
ਪੈਸਾ ਪਹਿਲਾਂ ਪਹਿਲਾਂ ਵੀ ਸੀਗੇ।
ਪਹਿਲਾਂ ਬਾਊਂਸਰ ਰੱਖੇ ਉਹਨਾਂ ਨੇ? ਜਦੋਂ ਉਹਦੀ ਭੈਣ ਨੇ ਉਹ ਪਹਿਲਾਂ ਦਮਾਲਾ ਬੱਧਾ ਸੀ, ਉਦੋਂ ਬਾਊਂਸਰ ਕਿਉਂ ਨਹੀਂ ਰੱਖੇ? ਬਾਊਂਸਰ ਬਾਅਦ 'ਚ ਹੀ ਰੱਥੇ ਰੱਥੇ ਨਾ ਆ ਗਏ ਨਾਲ, ਜਦੋਂ ਦਮਾਲੇ ਲੱਥ ਗਏ ਬਾਊਂਸਰ ਬਾਅਦ 'ਚ ਹੀ ਆ ਗਏ ਨਾ, ਕਿਉਂਕਿ ਸਾਨੂੰ ਆਪਣੀਆਂ ਕਰਤੂਤਾਂ ਦਾ ਪਤਾ ਲੱਗ ਗਿਆ ਵੀ ਸਾਡੀਆਂ ਹਰਕਤਾਂ ਮਾੜੀਆਂ, ਸਾਨੂੰ ਕਿਸੇ ਨਾ ਕਿਸੇ ਨੇ ਚੇਪ ਦੇਣਾ, ਇਹ ਕਰਕੇ ਬਾਊਂਸਰ ਰੱਖਣੇ ਸ਼ੁਰੂ ਕੀਤੇ। ਸ਼ਾਇਦ ਉਹ ਬੰਦਾ ਅਣਖ ਦੀ ਜ਼ਿੰਦਗੀ ਜੀਂਦਾ ਨਾ, ਅਤੇ ਅੱਜ ਵੀ ਉੱਥੇ ਰੇਹੜੀ ਲਾ ਕੇ ਬੈਠਾ ਹੋਣਾ ਬਾਹਰਲੇ ਪਾਸੇ, ਖਲੋਤਾ ਹੋਣਾ, ਲੋਕਾਂ ਨੂੰ ਆਵਾਜ਼ਾਂ ਮਾਰਨੀਆਂ ਸੀ। ਉਹ ਆਪਣੀ ਅਣਖ ਗਵਾ ਕੇ, ਆਪਣੀ ਜਨਾਨੀ ਨੂੰ ਨੰਗਿਆਂ ਕਰਕੇ, ਆਪਣੇ ਆਪ ਦੀ ਇੱਜ਼ਤ ਗਵਾ ਕੇ ਫਿਰ ਪੈਸਾ ਕਮਾਇਆ ਉਹਨੇ ਬੰਦੇ ਨੇ।
ਇਹੋ ਜਿਹੇ ਪੈਸੇ ਤੇ ਮੈਂ ਲਾਹਨਤ ਕਹਿੰਦਾ, ਇਹੋ ਜਿਹਾ ਪੈਸਾ ਜਿਸ ਘਰ ਵਿੱਚ ਜਾਂਦਾ ਨਾ, ਉਹ ਜ਼ਹਿਰ ਆ। ਅੱਜ ਤੱਕ ਦੁਨੀਆ ਤੇ ਮੈਂ
ਤਾਂ ਕਹਿੰਦੇ ਆ ਵੀ ਚਲੋ ਮੈਂ ਉਹ ਗੱਲ ਨੂੰ ਹਮੇਸ਼ਾ ਸਾਈਡ ਤੇ ਰੱਖਦਾ ਵੀ ਚਲੋ ਵੀਡੀਓ ਵਾਇਰਲ ਹੋਈ, ਕਿਸ ਤਰੀਕੇ ਨਾਲ ਹੋਈ, ਉਸ ਗੱਲ ਨੂੰ ਆਪਾਂ ਛੱਡ ਦਈਏ, ਹੁਣ ਬਹੁਤ ਪੁਰਾਣੀ ਹੋ ਗਈ। ਉਹ ਕਹਿੰਦਾ ਉਹ ਤਾਂ ਉਹ ਤਾਂ ਸਿੰਪਲ ਜੀ ਗੱਲ ਆ, ਉਹ ਕਹਿੰਦੇ ਵੀ ਸਾਡੇ ਅਸੀਂ ਨਹੀਂ ਵਾਇਰਲ ਕੀਤੀ, ਉਹ ਵਾਇਰਲ ਹੋ ਗਈ ਕਿਸੇ ਤਰੀਕੇ ਜਾਂ ਕਿਸੇ ਦੀ ਪ੍ਰਾਈਵੇਟ ਵੀਡੀਓ ਚਲੋ ਲੀਕ ਹੋ ਗਈ। ਪਰ ਦੂਜੇ ਪਾਸੇ ਹੁਣ ਬੰਟੀ ਬਾਬੇ ਤੇ ਆ ਜਾਂਦੇ ਆ।
ਤੁਸੀਂ ਪੈਸੇ ਦਾ ਸਵਾਲ ਕੀਤਾ ਨਾ, ਵੇਖੋ ਮੈਨੂੰ ਆਫਰ ਉਹਦੇ ਲਵਾਇਆ ਸੀ ਵੀ ਬਹਿ ਕੇ ਆਪਾਂ ਗੱਲ ਕਰ ਲੈਂਦੇ ਹਾਂ। ਆਇਆ ਸੀ, ਬਿਲਕੁਲ ਆਇਆ ਸੀ, ਠੀਕ ਹੈ, ਵੀ ਆ ਜਾਓ ਆਪਾਂ ਬਹਿ ਕੇ ਗੱਲ ਕਰ ਲੈਂਦੇ ਹਾਂ। ਵਿੱਚ ਬੰਦਾ ਵੀ ਪੈ ਰਿਹਾ, ਮੈਂ ਉਹਦਾ ਨਾਂ ਨਹੀਂ ਲੈਣਾ, ਕਿਉਂਕਿ ਜਿਹੜਾ ਬੰਦਾ ਸਾਡਾ ਨਾਂ ਲੈਣਾ ਨਹੀਂ ਨਾ ਪਸੰਦ ਕਰਦਾ, ਅਸੀਂ ਉਹੋ ਜਿਹੇ ਬੰਦਿਆਂ ਦੇ ਨਾਂ ਕਿਉਂ ਲਵਾਂਗੇ, ਠੀਕ ਹੈ। ਉਹ ਵਿੱਚ ਬਹਾਉਣ ਵਾਸਤੇ ਬੰਦਾ ਆਇਆ ਸੀ ਵਿੱਚ, ਲੇਕਿਨ ਮੈਂ ਗੱਲ ਕਹੀ ਵੀ ਜਿਹੜੀ ਗੱਲ ਆਪਾਂ ਕੈਮਰੇ 'ਤੇ ਸ਼ੁਰੂ ਕੀਤੀ, ਕੈਮਰੇ 'ਤੇ ਖਤਮ ਕਰਾਂਗੇ। ਪੈਸਾ ਪੈਸਾ ਸਾਨੂੰ ਖਰੀਦ ਨਹੀਂ ਸਕਦਾ। ਪੈਸਾ ਉਹ ਬੰਦੇ ਵੇਖੋ ਪੈਸੇ ਦੇ ਲਾਲਚੀ ਜਿਹੜੇ ਹੁੰਦੇ ਨਾ, ਉਹਨਾਂ ਕੋਲ ਫੋਰਚੂਨਰਾਂ, ਰੇਂਜ ਰੋਵਰਾਂ, ਇਹੋ ਜਿਹੀਆਂ ਗੱਡੀਆਂ ਹੁੰਦੀਆਂ, ਦਸ ਵੀਹ ਬਾਊਂਸਰ ਰੱਖੇ ਹੁੰਦੇ ਆ। ਆਹ ਤੁਹਾਡੇ ਸਾਹਮਣੇ ਹੀ ਆ, ਅਸੀਂ ਆਪ ਹੀ ਤਿਆਰ ਬਰ ਤਿਆਰ ਆ, ਸਾਨੂੰ ਬਾਊਂਸਰਾਂ ਬਾਊਂਸਰਾਂ ਦੀ ਕਾਹਦੀ ਲੋੜ ਆ। ਸਾਡੇ ਭਰਾ ਹੀ ਇੱਦਾਂ ਦੇ ਆ ਵੀ ਮਤਲਬ ਜਿਹੜੇ ਮੈਂ ਕਹਿ ਸਕਦਾ ਵੀ ਉਹ ਬਾਊਂਸਰਾਂ ਦੇ ਵਿੱਚ ਵੀ ਖੜ੍ਹੇ ਹੋਣ ਨਾ, ਉਹਨਾਂ ਦੀ ਇੱਕ ਵੱਖਰੀ ਛਵੀ ਵੱਖਰੀ ਆ, ਉਹਨਾਂ ਦੀ ਦਿੱਖ ਵੱਖਰੀ ਆ, ਠੀਕ ਹੈ। ਉਹ ਤਾਂ ਇੱਕ ਮੰਨ ਲਓ ਪੈਸੇ ਪੈ ਕੋਈ ਹਜ਼ਾਰ ਕੋਈ ਦੋ ਹਜ਼ਾਰ 'ਤੇ ਬੰਦਾ ਆਉਂਦਾ, ਉਹਨਾਂ ਦੀ ਇੱਕ ਲਿਮਟ ਡਿਊਟੀ ਹੁੰਦੀ ਆ ਵੀ ਇੰਨਾ ਕੁ ਤੁਹਾਡਾ ਕੰਮ ਆ। ਲੇਕਿਨ ਜਿਹੜੇ ਸਾਡੇ ਯਾਰ ਆ, ਜਿਹੜੇ ਸਾਡੇ ਭਰਾ ਵਾ ਨਾ, ਉਹ ਮਰਨ ਮਾਰਨ ਵਾਲੇ ਆ, ਸਾਡੇ ਵਾਸਤੇ ਆਪਣਾ ਆਪ ਕੁਰਬਾਨ ਕਰਨ ਵਾਲੇ ਆ। ਇਹ ਕਹਿ ਸਕਦਾ ਵੀ ਸਾਡੀਆਂ ਬਾਹਾਂ ਹੀ ਇੰਨੀਆਂ ਸੱਚੇ ਪਾਤਸ਼ਾਹ ਨੇ ਦਿੱਤੀਆਂ ਨੇ ਕਿ ਪੈਸਾ ਖਰੀਦਣ ਦੀ ਸਾਨੂੰ ਕੋਈ ਦੁਨੀਆ 'ਤੇ ਤਾਕਤ ਹੀ ਨਹੀਂ ਪੈਦਾ ਹੋਈ ਵੀ ਜਿਹੜਾ ਪੈਸੇ ਨਾਲ ਖਰੀਦ ਲੇ। ਅਸੀਂ ਪਿਆਰ ਨਾਲ ਖਰੀਦਿਆ ਨਾ ਉਹਨਾਂ ਨੂੰ, ਸਾਨੂੰ ਪਿਆਰ ਨਾਲ ਕੋਈ ਖਰੀਦ ਸਕਦਾ, ਪੈਸੇ ਨਾਲ ਨਹੀਂ ਖਰੀਦ ਸਕਦਾ। ਕੁੱਲੜ ਪੀਜ਼ੇ ਵਾਲੇ ਨੂੰ ਪੁੱਛ ਲਿਓ ਵੀ ਕਿਹੜਾ ਉਹਦੇ ਕੋਲ ਪੈਸਾ ਲਿਆ, ਬਾਬੇ ਬੰਟੀ ਨੂੰ ਪੁੱਛ ਲਿਓ ਵੀ ਕਿਹੜਾ ਉਹਦੇ ਕੋਲ ਪੈਸਾ ਲਿਆ। ਜਿਹੜੀ ਗੱਲ ਮੈਂ ਕਹਿ ਰਿਹਾ ਕੈਮਰੇ 'ਚ ਹੋਊਗੀ, ਉਹ ਕੈਮਰੇ 'ਚ ਹੀ ਹੋਊਗੀ।